ਮੁਰਦਾਬਾਦ। ਇੱਥੋਂ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇੱਥੋਂ ਦਾ ਘਟੀਆ ਥਾਣੇਦਾਰ ਮੁਰਦਾਬਾਦ। ਥਾਣਾ ਬਾਲਿਆਂਵਾਲੀ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜਗਦੀਸ਼ ਸਿੰਘ ਹੈ, ਪਿੰਡ ਮਹਾਰਾਜ ਤੋਂ ਹੈ ਜੀ। ਮੇਰੇ ਮਾਮਾ ਜੀ ਦਾ ਮੁੰਡਾ ਗਿਆ ਬਾਈ ਨੌਂ ਤਰੀਕ ਤੋਂ ਜੀ। ਮੇਰੇ ਮਾਮਾ ਮੇਰੇ ਮਾਮਾ ਜੀ ਦਾ ਨਾਮ ਹੈਗਾ ਜੀ ਜਰਨੈਲ ਸਿੰਘ, ਉਹਨਾਂ ਦਾ ਪੁੱਤਰ ਹੈਗਾ ਜੀ ਨਵਦੀਪ ਸਿੰਘ ਜੀ।
ਨਾਂ ਕੀ ਆ? ਹੂੰ।
ਉਹ ਬਿਊਟੀ ਕਹਿੰਦੇ, ਕੱਚਾ ਨਾਮ ਉਹਦਾ ਜੀ।
ਹੂੰ।
ਉਹ ਮਤਲਬ ਕਿ ਨੌਂ ਤਰੀਕ ਨੂੰ ਗਾਇਬ ਸੀਗੇ ਘਰੋਂ, ਤੇ ਮਤਲਬ ਕਿ ਨੌਂ ਤਰੀਕ ਨੂੰ ਜਦੋਂ ਹੱਥ ਨੇ ਭਾਲਣ ਲੱਗੇ ਜੀ, ਤੇ ਹੱਥ ਨੇ ਭਾਲਣ ਲੱਗੇ ਤੇ ਹੱਥ ਨੇ ਉਹਨੇ ਬੰਦੇ ਨੇ ਫੋਨ ਲਾਇਆ ਭੁੱਚੋ ਵਾਲੇ ਦੇ ਤੋਂ।
ਹੂੰ। ਹੂੰ।
ਭੁੱਚੋ ਵਾਲੇ ਮੁੰਡੇ ਤੋਂ ਫੋਨ ਲਾ ਕੇ, ਕੱਚਾ ਨਾਂ ਉਹਦਾ ਭਗਤੀ ਹੈ ਜੀ। ਉਹ ਆ ਜੀ, ਉਹ ਹੈਗਾ ਮਤਲਬ ਕਿ ਇਸ਼ੂ ਮਿਸ਼ੂ ਚ ਧਰਮ ਚ ਬੰਦਾ।
ਹੂੰ।
ਆਪਣਾ ਬੰਦਾ ਰੋਮੀਆਂ ਨੇ ਸੇਵਾ ਕਰਨ ਜਾਂਦਾ ਹੁੰਦਾ ਸੀਗਾ ਜੀ।
ਹੂੰ।
ਉਹਨੇ ਇਹਦੇ ਨਾਲ ਪਤਾ ਨਹੀਂ ਕੀ ਗੱਲਬਾਤ ਹੋਈ, ਕਿੱਥੋਂ ਰਿਲੇਸ਼ਨ ਹੋਈ ਇਹਨਾਂ ਨਾਲ, ਤਾਲਮੇਲ ਹੋਇਆ।
ਹੂੰ। ਹੂੰ।
ਉਹਨੇ ਜਦੋਂ ਇਹਦੇ ਫੋਨ ਤੋਂ ਫੋਨ ਲਾ ਕੇ ਮਾਮਾ ਜੀ ਦੀ ਕੁੜੀ ਨੂੰ ਕਿਹਾ ਵੀ ਮੈਂ ਆ ਜਾਊਂਗਾ ਜੀ, ਮੈਂ ਪਟਿਆਲੇ ਮਾਤਾ ਤੇ ਗਿਆ ਮੈਂ।
ਹੂੰ।
ਤੇ ਮੁੜ ਕੇ ਜੀ ਦਸ ਉਹਦੇ ਗੱਲ ਹੋ ਗਈ, ਮੁੜ ਕੇ ਚੱਲ ਇਹਨਾਂ ਨੇ ਭਾਲਣਾ ਬੰਦ ਕਰਤਾ ਜੀ।
ਹੂੰ।
ਮੁੜ ਕੇ ਫੇਰ ਦਸ ਤਰੀਕ ਨੂੰ ਦਸ ਵੱਜ ਕੇ ਅਠੱਤੀ ਮਿੰਟ ਤੇ ਫੋਨ ਆਉਂਦਾ ਜੀ ਮਾਮਾ ਜੀ ਦੀ ਕੁੜੀ ਨੂੰ ਜੀ। ਤੇ ਉਹ ਗੱਲ ਕਰਕੇ ਕਹਿੰਦਾ ਕਹਿੰਦਾ ਜੀ ਮੈਂ ਆ ਜੂੰ ਘਰੇ, ਤੇ ਕਹਿੰਦਾ ਤੇ ਮੈਂ ਕੰਮ ਆ ਬਸ ਕੰਮ ਕਰਕੇ ਤੇ ਆ ਜੂੰ। ਮੁੜ ਕੇ ਕੋਈ ਗੱਲ ਨਹੀਂ ਹੋਈ। ਮੁੜ ਕੇ ਫਿਰ ਜਦੋਂ ਮਾਮਾ ਜੀ ਦੇ ਜਮਾਈ ਨੇ ਫੋਨ ਦੇਖਿਆ ਜੀ, ਉਹਦੇ ਚੋਂ ਪਤਾ ਲੱਗਾ ਵੀ ਇਹ ਫੋਨ ਤੋਂ ਦੋ ਵਾਰੀ ਫੋਨ ਆਇਆ। ਮੁੜ ਕੇ ਪੁੱਛ ਵਾਲੇ ਬੰਦੇ ਨੂੰ ਜਦੋਂ ਫੋਨ ਲਾਇਆ ਜੀ ਦੁਬਾਰੇ, ਇਹ ਕਹਿੰਦਾ ਜੀ ਮੈਥੋਂ ਤਾਂ ਫੋਨ ਫੜ ਕੇ ਗੱਲ ਕਰੀ ਇਹਨੇ, ਵੀ ਮੈਂ ਇਹਨੂੰ ਜਾਣਦਾ ਨਹੀਂ ਬੰਦੇ ਨੂੰ ਤੇ ਜਾਣਦਾ ਨਹੀਂ। ਮੁੜ ਕੇ ਜਦੋਂ ਦੁਬਾਰੇ ਜਦੋਂ ਦਿਖਾਇਆ ਇਹਨੂੰ ਵੀ ਦੱਸਿਆ ਵੀ ਐਂ ਕਰਕੇ ਵੀ ਤੇਰੇ ਤੋਂ ਦੋ ਵਾਰੀ ਫੋਨ ਆਇਆ ਯਾਰ। ਮੁੜ ਕੇ ਚੱਲ ਉਹਦੀ ਗੱਲ, ਉਹਨੇ ਫੋਨ ਕੱਟਤਾ। ਮੁੜ ਕੇ ਮੇਰੇ ਮਾਮਾ ਜੀ ਦੇ ਵੱਡੇ ਮੁੰਡੇ ਨੇ ਫੋਨ ਲਾਇਆ, ਉਹ ਕਹਿੰਦਾ ਯਾਰ ਵੀ ਮੇਰੇ ਤੋਂ ਵੀ ਫੋਨ ਫੜ ਕੇ ਲਾਇਆ ਯਾਰ, ਮੇਰੇ ਤੋਂ ਬੰਦਾ ਤੁਸੀਂ ਕਿਹਾ ਬੰਦਾ ਕੱਢਣਾ ਮੇਰੇ ਚੋਂ, ਕਹਿੰਦਾ ਤੁਸੀਂ ਵੀ ਜੇ ਕੋਈ ਗੱਲ ਕਰ ਲਈ।
ਹੂੰ।
ਮੁੜ ਕੇ ਉਹ ਫੋਨ ਬੰਦ ਕਰ ਗਿਆ ਜਦੋਂ ਇੱਕ ਦੋ ਵਾਰੀ ਫੋਨ ਆਪਣੇ ਬੰਦੇ ਨੇ ਹੋਰ ਨੇ ਲਾਇਆ ਜੀ।
ਹੂੰ।
ਬੰਦ ਕਰ ਗਿਆ। ਮੁੜ ਕੇ ਫੋਨ ਜੀ ਬੰਦ ਕਰਕੇ ਤੇ ਆਪਣੇ ਬੰਦੇ ਨੇ ਭਾਲ ਸ਼ੁਰੂ ਕਰਤੀ।
ਹੂੰ।
ਫਿਰ ਮੁੜ ਕੇ ਤੋਂ ਡੇਰਿਆਂ ਨੇ ਡੇਰੇ 'ਚ ਉੱਥੇ ਗਏ ਰੂਮੇ ਨੇ ਬੰਦੇ ਆਪਣੇ, ਉਹ ਕਹਿੰਦੇ ਜੀ ਦਸ ਤਰੀਕ ਨੂੰ ਇੱਥੇ ਦਾ ਬ- ਆਪਣਾ ਦਸ ਸਾਢੇ ਕੁ ਦਸ ਵਜੇ ਇੱਥੇ ਸੀਗਾ, ਉਦੋਂ ਬਾਅਦ ਨਹੀਂ ਪਤਾ ਵੀ ਤੁਹਾਡਾ।
ਉੱਥੇ ਇਕੱਠੇ ਰਹੇ ਆ ਇਹ?
ਇਹ ਰੂਮੇ, ਹਾਂ, ਉਹ ਬਾਬਾ ਦੱਸਦਾ ਸੀ, ਕਹਿੰਦਾ ਵੀ ਇਹਦੇ ਨਾਲ ਸੀ ਉਹ ਬੰਦਾ।
ਨਾ।
ਹਾਂ, ਉੱਥੋਂ ਗਏ ਆ ਇਹ। ਮੁੜ ਕੇ ਮੁੜ ਕੇ ਉੱਥੇ ਹੀ ਭਾਲ ਸ਼ੁਰੂ ਕਰਤੀ, ਸਾਨੂੰ ਪਤਾ ਨਹੀਂ ਲੱਗਿਆ। ਮੁੜ ਕੇ ਫਿਰ ਦੂਜੇ ਦਿਨ ਕੋਈ ਬੰਦੇ ਨੂੰ ਹੋਰ ਨੂੰ ਮਾੜਾ ਜਾਂਦੇ ਜਾਂਦੇ ਕੋਈ ਬੰਦਾ ਚਾਹੇ ਤਾਂ ਆਪਣਾ ਬੰਦਾ ਦੱਸ ਕੇ ਗਿਆ ਜੀ, ਪਤਾ ਨਹੀਂ ਇਹਨੇ ਦੱਸਿਆ ਜੀ ਵੀ ਉਹ ਕਹਿੰਦਾ ਜੀ ਅੰਮ੍ਰਿਤਸਰ ਦੀਆਂ ਗੱਲਾਂ ਕਰਦੇ ਸੀ, ਅੰਮ੍ਰਿਤਸਰ ਜਾਣਾ ਜੀ ਕਹਿੰਦੇ। ਮੁੜ ਕੇ ਚੱਲ ਅਸੀਂ ਦੂਜੇ ਦਿਨ ਅੰਮ੍ਰਿਤਸਰ ਭਾਲਣ ਗਏ ਜੀ, ਤੇ ਸਾਨੂੰ ਕੋਈ ਲੱਭਿਆ ਲੁੱਭਿਆ ਨਾ, ਇਹਦੇ ਨਾ ਕੋਈ ਫੋਟੋ ਸੀ, ਤੇ ਊਂ ਪਾਰਕਾਂ 'ਚ ਮੋਟਰ ਮੋਟਰਸਾਈਕਲ ਵੀ ਦੇਖਿਆ, ਕਿਤੇ ਨਾ ਲੱਭਿਆ ਜੀ। ਮੁੜ ਕੇ ਇੱਥੇ ਲਕੇ ਜਦੋਂ ਲੋਕੇਸ਼ਨ ਆਪਣੇ ਰਿਸ਼ਤੇਦਾਰ ਨੇ ਕਢਾ ਕੇ ਦੇਖੀ ਤਾਂ ਉਹ ਬੰਦੇ ਦੀ ਪਰਕਰਮਾ ਦੀ, ਬਾਬਾ ਦੀਪ ਸਿੰਘ ਦੇ ਪਰਕਰਮਾ ਇੱਧਰਲੇ ਪਾਸੇ ਆਉਂਦੇ ਆ, ਉਧਰਲੇ ਪਾਸੇ ਦੀ ਲੋਕੇਸ਼ਨ ਆਉਂਦੀ ਸੀ। ਮੁੜ ਕੇ ਉਹਨੇ ਸਾਢੇ ਛੇ ਵਜੇ ਦੱਸਿਆ ਜੀ। ਸਾਢੇ ਛੇ ਵਜੇ ਇੱਥੋਂ ਬੰਦੇ ਗਏ ਤਾਂ ਆਪਣਾ ਉੱਥੇ ਮੰਨ ਕੇ ਚੱਲ ਵੀ ਤਿੰਨ ਘੰਟੇ ਸਾਢੇ ਤਿੰਨ ਘੰਟੇ ਜਾਣ ਦੇ ਲੱਗਦੇ ਆ ਜੀ।
ਹੂੰ।
ਉਦੋਂ ਨੂੰ ਹਨੇਰਾ ਹੋ ਗਿਆ ਜੀ ਉੱਥੇ, ਉਹਨੂੰ ਉੱਥੇ ਭਾਲਦੇ ਫਿਰੇ ਜੀ। ਤੇ ਇਹਨਾਂ ਨੇ ਭਾਲਦੇ ਭਾਲਦੇ ਰਾਤ ਨੂੰ ਡੇਢ ਵਜੇ ਸਾਨੂੰ ਮੋਟਰਸਾਈਕਲ ਲੱਭ ਗਿਆ ਜੀ ਆਪਣਾ ਪਾਰਕਿੰਗ ਚੋਂ ਜੀ, ਸਪਲੈਂਡਰ ਮੋਟਰਸਾਈਕਲ ਹੁਣ ਵੀ।
ਮੋਟਰਸਾਈਕਲ ਉੱਥੇ ਹੀ ਖੜਾ ਗਾ?
ਹਾਂ, ਉੱਥੇ ਹੀ ਖੜਾ ਪਾਰਕਿੰਗ ਜੀ ਹੁਣ।
ਹੂੰ।
ਤੇ ਮੁੜ ਕੇ ਉੱਥੋਂ ਭਾਲਦੇ ਭਾਲਦੇ ਮੁੜ ਕੇ ਬਾਗ ਤੇ ਮੁੜ ਕੇ ਅਸੀਂ ਫਿਰ ਇਹਦੇ ਇਹਦੀ ਇਹਦੀ ਫੋਟੋ ਹੈ ਨਹੀਂ ਸਾਡੇ ਕੋਲੇ ਭੁੱਚੋ ਵਾਲੇ ਬੰਦੇ ਦੀ ਜੀ ਇਹਦੀ ਜੀ ਇਹਦੇ ਆਪਣੇ ਬੰਦੇ ਦਾ ਪਛਾਣ ਸੀ ਇਹਦਾ। ਮੁੜ ਕੇ ਕੋਈ ਇਹਦੀ ਲੋਕੇਸ਼ਨ ਨਹੀਂ ਆਉਂਦੀ ਸੀ, ਆਪਣੇ ਬੰਦੇ ਦੀ ਕੋਈ ਲੋਕੇਸ਼ਨ ਨਹੀਂ ਆਉਂਦੀ ਸੀਗੀ। ਇੱਥੋਂ ਮੁੜ ਕੇ ਫੋਨ ਕਰਕੇ ਬੰਦੇ ਮੁੜ ਕੇ ਨਹੀਂ ਪਤਾ ਲੱਗਿਆ ਜੀ ਸਾਨੂੰ ਕਿੱਧਰ ਗਿਆ ਕਿੱਧਰ ਨਾ। ਮੁੜ ਕੇ ਇਹ ਬੰਦਾ ਸਾਨੂੰ ਭੁੱਚੋ ਤੋਂ ਇੱਕ ਬੰਦੇ ਨਾਲ ਗੱਲ ਹੁੰਦੀ ਹੈ ਜੀ, ਆਪਣਾ ਰਿਸ਼ਤੇਦਾਰ ਸੀ, ਉਹ ਤੋਂ ਪੁੱਛਿਆ ਜੀ। ਉਹ ਕਹਿੰਦਾ ਉਹ ਗੱਲਾਂ ਡਲਹੌਜੀ ਦੀਆਂ ਗੱਲਾਂ ਕਰਦੇ ਸੀ ਕਹਿੰਦਾ ਜੀ। ਫੇਰ ਮੁੜ ਕੇ ਉਹਨੇ ਦੂਜੇ ਦਿਨ ਉਹ ਬੰਦੇ ਨੇ ਫੇਰ ਦੁਬਾਰੇ ਫੋਨ ਲਾਇਆ ਇਸੇ ਬੰਦੇ ਨੂੰ, ਭੁੱਚੋ ਵਾਲੇ ਨੂੰ ਜੀ। ਉਹ ਕਹਿੰਦਾ ਜੀ, ਕਹਿੰਦਾ ਅਸੀਂ ਮਤਲਬ ਕਿ ਵੀ ਉਹ ਬੰਦਾ ਵੀ ਤੁਹਾਡਾ ਬੰਦਾ ਇਹਦੇ ਐਂ ਕਰਕੇ ਮ- ਮੋਬਾਈਲ ਲੈ ਗਿਆ ਖੋਹ ਕੇ ਤੇ ਸਿਮ ਤੋੜ ਕੇ ਸਿੱਟ ਗਿਆ। ਪੰਜ ਦਿਨਾਂ ਬਾਅਦ ਗੱਲ ਹੁੰਦੀ ਹੈ ਜੀ ਇਹ। ਪੰਜ ਦਿਨਾਂ ਬਾਅਦ ਗੱਲ ਹੋ ਕੇ ਜਦੋਂ ਪਤਾ ਲੱਗਦਾ ਇਹ ਚੀਜ਼ ਦਾ, ਮੁੜ ਕੇ ਉਹ ਕਹਿੰਦਾ ਮੈਂ ਉਹ ਬੰਦਾ ਤੁਹਾਨੂੰ ਮਿਲਣਾ ਚਾਹੁੰਦਾ ਜੀ। ਮੁੜ ਕੇ ਉਹ ਭੁੱਚੋ ਵਾਲੇ ਬੰਦੇ ਨੇ ਦੋ ਦਿਨ ਆ ਤਾਂ ਪਹਿਲੇ ਗਏ ਸਾਨੂੰ ਗੱਪ ਮਾਰਿਆ ਜੀ ਉਹ ਬੰਦੇ ਨੇ। ਜਦੋਂ ਅਸੀਂ ਗੱਲਾਂ 'ਚ ਗੱਲਾਂ ਫੜੀਆਂ, ਉਹ ਬੰਦੇ ਉਲਟਾ ਉਹ ਉਹਦਾ ਭਾਈ ਹੋਰ ਦੱਸਦਾ ਜੀ, ਉਹ ਹੋਰ ਦੱਸਦਾ ਸੀ। ਦੋ ਦਿਨ ਪਹਿਲਾਂ ਇਹ ਸਾਡੇ ਨਾਲ, ਦੋ ਦਿਨ ਬਾਅਦ 'ਚ ਮੁਲਾਕਾਤ ਕਰਵਾਈ ਉਹ ਬੰਦੇ ਨੇ। ਮੁੜ ਕੇ ਅਸੀਂ ਸਰਪੰਚ ਦੇ ਘਰੇ ਭੁੱਚੋ ਇਕੱਠ ਰੱਖਿਆ ਸੀਗਾ ਉੱਥੇ ਜੀ। ਉੱਥੇ ਇਹ ਬੰਦਾ ਭੁੱਚੋ ਵਾਲਾ ਪੂਰਾ ਨਸ਼ਾ ਕਰਕੇ ਆਇਆ ਸੀਗਾ ਜੀ। ਪੁਲਿਸ ਡਰਦੀ ਸੀ, ਪੁਲਿਸ ਇਹਨੂੰ ਲੈ ਕੇ ਨਹੀਂ ਆਈ ਉਹਦੇ ਰਾਤ ਨੂੰ ਜੀ। ਪੁਲਿਸ ਉੱਥੇ ਹੀ ਛੱਡੇ ਜੀ। ਇਹਦੇ ਭਾਈ ਦੇ ਸਾਈਨ ਲੈ ਲਏ ਸੀ, ਇੱਕ ਹੋਰ ਬੰਦਾ ਸੀ ਮੈਂਬਰ ਸੀ, ਉਹਦੇ ਸਾਈਨ ਲਏ ਸੀ ਤੇ ਉੱਥੇ ਹੀ ਛੱਡੇ। ਮੁੜ ਕੇ ਤੜਕੇ ਇੱਥੇ ਫੇਰ ਥਾਣੇ 'ਚ ਪੇਸ਼ ਕਰਿਆ ਜੀ ਇਹਨਾਂ ਨੂੰ। ਮੁੜ ਕੇ ਪੇਸ਼ ਕਰਿਆ, ਇੱਥੇ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੋਈ।
ਇੱਥੇ ਬਾਲਾਂ ਵਾਲੀ ਥਾਣੇ 'ਚ ਕਿੰਨੇ ਦਿਨ ਹੋ ਗਏ ਇਹਨੂੰ ਬੈਠੇ ਨੂੰ?
ਇਹ ਤਾਂ ਜੀ ਉਹਦੇ ਮੰਨ ਕੇ ਚੱਲ ਘੰਟਾ ਦੋ ਘੰਟੇ ਹੀ ਹੈ, ਮੁੜ ਕੇ ਇਹਨਾਂ ਨੇ ਉਹਦੀ ਛੱਡਤਾ ਬੰਦਾ।
ਛੱਡਤਾ।
ਹਾਂ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਜਿਹਨੇ, ਨਾ ਪੁੱਛਿਆ ਨਾ ਗਿੱਛਿਆ ਕੁਛ ਨਹੀਂ। ਇਹ ਤਾਂ ਕਹਿੰਦੇ ਐਂ ਕਰਕੇ ਅੰਗਹੀਣ ਹੈ ਜੀ। ਵੀ ਕੋਈ ਤੁਸੀਂ ਐਂ ਦੇਖੋ, ਆਪਣਾ ਬੰਦਾ ਪੰਜ ਦਿਨ ਬੰਦੇ ਦੇ ਨਾਲ ਰਿਹਾ, ਕੋਈ ਤਾਂ ਪ੍ਰੂਫ ਨਿਕਲੂਗਾ ਹੀ ਕੋਈ ਨਾ ਕੋਈ ਤਾਂ ਉਹਦੇ ਫੋਨ ਦੀ ਲੋਕੇਸ਼ਨ, ਕੋਈ ਕਾਲ ਕੋਡ ਕੁਛ ਵੀ ਤਾਂ ਕੱਢਣ। ਇਹਨੇ ਕੁਛ ਨਹੀਂ ਪੁੱਛ ਦੱਸ ਕਰੀ ਜੀ ਇਹਨਾਂ ਨੇ।
ਅੱਗੇ ਹੁਣ ਤੁਹਾਡਾ ਇਹ ਧਰਨਾ ਅੱਜ ਅੱਜ ਲਾਇਆ ਧਰਨਾ?
ਹਾਂ, ਅੱਜ ਧਰਨਾ ਲਾਇਆ ਜੀ।
ਧਰਨਾ ਪੱਕਾ ਹੀ ਰਹੂਗਾ ਜਾਂਦੇ?
ਹਾਂ ਹਾਂ ਧਰਨਾ ਹਾਂ, ਧਰਨਾ ਪੱਕਾ ਰਹੂ ਜਿੰਨਾ ਚਿਰ ਕੋਈ ਆਪਣੇ ਬੰਦੇ ਦਾ ਕੋਈ ਪਤਾ ਨਹੀਂ ਲੱਗਦਾ ਜੀ।
ਧਰਨਾ ਪੱਕਾ ਰਹੂਗਾ? ਅੱਜ ਕੋਈ ਇੱਥੇ ਆਇਆ ਅਫਸਰ ਮਿਲਣ ਤੁਹਾਨੂੰ ਜਾਂ ਕੋਈ ਗੱਲਬਾਤ ਕਰਨ?
ਨਾ, ਕੋਈ ਨਹੀਂ ਆਇਆ ਜੀ ਹਜੇ ਤੱਕ।
ਹਾਲੇ ਤੱਕ ਆਇਆ ਨਹੀਂ ਕੋਈ?
ਨਾ ਨਾ, ਕੋਈ ਨਹੀਂ ਆਇਆ।
ਐਸਐਚਓ ਸਾਹਿਬ ਵੀ ਨਹੀਂ ਆਏ?
ਨਾ, ਐਸਐਚਓ ਸਾਹਿਬ ਨਹੀਂ ਆਇਆ ਜੀ।
ਕੀ ਹੁਣ ਤੁਸੀਂ ਚਾਹੁੰਦੇ ਹੋ ਮੰਗ ਵੀ?
ਵੀ ਸਾਨੂੰ ਤਾਂ ਸਾਡਾ ਬੰਦਾ ਮਿਲਣਾ ਚਾਹੀਦਾ ਜੀ, ਚਾਹੇ ਪ- ਮੁਲਾਜ਼ਮ ਲੱਭ ਕੇ ਦੇਣ, ਚਾਹੇ ਇਹਦੇ ਇਹਦੇ ਬੰਦਾ ਇਹਦੇ ਵਿੱਚ ਹੀ ਹੈ ਜੀ। ਇਹ ਬੰਦਾ ਦੱਸੂ ਸਾਰਾ ਕੁਝ, ਇਸੇ ਨੂੰ ਪਤਾ। ਇਹ ਬੰਦਾ ਦੂਜੇ ਧਰਮ ਦਾ ਇਸੂ ਮਿਸੂ ਦਾ, ਇਹਨੂੰ ਪਤਾ ਸਾਰਾ ਕੁਝ ਜਿਹੜਾ ਕੁਝ ਪਤਾ ਗੱਲਬਾਤ ਦਾ ਜੀ। ਕਿਉਂ ਪੰਜ ਦਿਨ ਇਹਦੇ ਨਾਲ ਰਿਹਾ ਜੀ। ਪੰਜ ਦਿਨਾਂ ਬਾਅਦ ਇਹ ਸਾਨੂੰ ਆ ਕੇ ਇਹ ਗੱਲ ਕਹਿੰਦਾ ਵੀ ਕਹਿੰਦਾ ਤੁਹਾਡਾ ਬੰਦਾ ਮੇਰੇ ਮੋਬਾਈਲ ਲੈ ਗਿਆ ਚੱਕ ਕੇ, ਸਿਮ ਤੋੜ ਗਿਆ, ਐਂ ਕਰ ਗਿਆ ਜਾਂ ਉਹ ਕਰ ਗਿਆ। ਇਹ ਤਾਂ ਕੋਈ ਗੱਲ ਨਹੀਂ ਨਾ ਬਣੀ।